ਵਾਹਿਗੁਰੂ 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 ਵਾਹਿਗੁਰੂ।
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੇ ਸੰਸਕਾਰਿਕ ਅਸਥਾਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਗੁੰਬਦ ਤੇ ਸੋਨਾ ਪਰਤ ਚੜਾਉਣ ਦੀ ਸੇਵਾ ਬੀਤੀ 30 ਨਵੰਬਰ 2024 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਬਾਬਾ ਬਿਧੀ ਚੰਦ ਦੇ ਮੁਖੀ ਬਾਬਾ ਅਵਤਾਰ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਕੇ ਸੇਵਾ ਦੇ ਕਾਰਜ ਆਰੰਭ ਕਰਵਾਏ ਗਏ ਸੀ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚ ਕੇ ਗੁੰਬਦ ਤੇ ਲੱਗਣ ਵਾਲੇ ਸੋਨੇ ਦੇ ਪੱਤਰੇ ਦੀ ਸੇਵਾ ਸ਼ੁਰੂ ਕਰਵਾਈ ਗਈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਮੰਗੈ ਸੇਵ ਭਾਈਆ ਆਪਣੀ ਸੇਵ। ਅੱਜ ਸ਼ਹੀਦਾਂ ਨੇ ਧੰਨ ਧੰਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਮੁਖਾਂ ਪਿਆਰਿਆਂ ਦੇ ਉੱਤੇ ਸਰਦਾਰ ਗੁਰਵਿੰਦਰ ਸਿੰਘ, ਸਰਦਾਰ ਮਨਦੀਪ ਸਿੰਘ ਅਤੇ ਬਾਬਾ ਬਾਲਾ ਜੀ ਹੋਰਾਂ ਦੇ ਸਮੁੱਚੇ ਸਹਿਯੋਗੀ ਜਨਾਂ ਤੇ ਬਹੁਤ ਅਪਾਰ ਮਿਹਰਾਂ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਹੋਰਾਂ ਨੇ ਅਪਾਰ ਮਿਹਰਾਂ ਕੀਤੀ ਹੈ ਕਿ ਆਪਣੇ ਪਾਵਨ ਸਥਾਨ, ਸ਼ਹੀਦਾਂ ਦੀ ਇਹ ਪਾਵਨ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਵਿਖੇ ਜੋ ਦਰਬਾਰਾਂ ਦੇ ਗੁੰਬਦ ਨੇ, ਉਹ ਗੁੰਬਦਾਂ ਦੇ ਉੱਤੇ ਸੋਨਾ ਲਾਉਣ ਦੀ, ਸੁਨਹਿਰੇ ਗੁੰਬਦਾਂ ਦੀ ਜਿਹੜੀ ਸੇਵਾ ਹੈ, ਸਤਿਗੁਰਾਂ ਨੇ ਬਖਸ਼ਿਸ਼ ਕਰਕੇ ਉਹਨਾਂ ਨੂੰ ਨਵਾਜਿਆ। ਔਰ ਅੱਜ ਗੁੰਬਦ ਦੇ ਉੱਤੇ ਪੱਤਰੇ ਲਾਉਣ ਦੀ ਜਿਹੜੀ ਸੇਵਾ ਹੈ, ਉਹਦੀ ਆਰੰਭਤਾ ਕੀਤੀ ਗਈ ਹੈ। ਸਤਿਗੁਰੂ ਮਿਹਰਾਮਤ ਕਰਨ, ਜਿਵੇਂ ਇਹ ਸੰਗਤਾਂ ਤਨ ਮਨ ਧਨ ਕਰਕੇ ਸੇਵਾਵਾਂ ਕਰ ਰਹੇ ਨੇ, ਸਤਿਗੁਰੂ ਇਹਨਾਂ ਦੀ ਕੀਤੀ ਹੋਈ ਕਾਰ ਸੇਵਾ ਥਾਈਂ ਪਾਉਣ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਔਰ ਇਹ ਜਿਹੜੀ ਮਹਾਨ ਸਥਾਨਾਂ ਦੀ ਸੇਵਾ ਕੀਤੀ ਜਾ ਰਹੀ ਹੈ, ਸਤਿਗੁਰੂ ਚੜ੍ਹਦੀ ਕਲਾ ਦੇ ਨਾਲ ਇਹਦੀ ਸੇਵਾ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲੈਣ। ਇਹ ਸਾਰੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਨੇਜਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਵੱਲੋਂ ਔਰ ਜਿਹੜੀ ਸੇਵਾ ਹੈ ਇਹ ਇਹਨਾਂ ਨੂੰ ਵੀਰਾਂ ਨੂੰ ਸੌਂਪੀ ਗਈ ਹੈ। ਸਤਿਗੁਰੂ ਮਿਹਰ ਕਰਕੇ ਇਹ ਸਾਰੀ ਸੇਵਾ ਆਪਣੀ ਸੇਵਾ ਆਪ ਹੀ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਸ਼ਹੀਦੀ ਪੰਦਰਵਾੜੇ ਤੇ ਸੰਦੇਸ਼ ਵੀ ਦੇ ਦਿਓ ਜੀ ਸ਼ਹੀਦੀ।
ਸ਼ਹੀਦੀ ਪੰਦਰਵਾੜਾ ਜੋ ਹਰ ਸਾਲ ਹੀ ਜੋ ਇਹਨਾਂ ਮਹਾਨ ਸ਼ਹੀਦਾਂ ਦੀ ਪਾਵਨ ਧਰਤੀ ਤੇ ਜਿਸ ਦੀ ਆਰੰਭਤਾ ਅਨੰਦਪੁਰ ਸਾਹਿਬ ਵਿੱਚ ਕੀਤੀ ਜਾਂਦੀ ਹੈ। ਸਤਿਗੁਰੂ ਅਨੰਦਪੁਰ ਸਾਹਿਬ ਜੀ ਨੂੰ ਛੱਡ ਕੇ, ਸਾਰਾ ਸ਼ਹਿਰ ਛੱਡ ਕੇ ਤੇ ਉੱਥੋਂ ਆਪਣੇ ਪਰਿਵਾਰ ਸਮੇਤ, ਸਾਰੇ ਸਿੰਘਾਂ ਦੇ ਸਮੇਤ ਸਤਿਗੁਰੂ ਜੀ ਰਵਾਨਾ ਹੁੰਦੇ ਨੇ। ਪਰਿਵਾਰ ਵਿਛੋੜਾ ਹੁੰਦਾ ਹੈ ਔਰ ਵੱਡੇ ਸਾਹਿਬਜ਼ਾਦੇ ਅਤੇ ਤਿੰਨ ਪਿਆਰੇ ਬਾਕੀ ਸਿੰਘਾਂ ਦੇ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਨੇ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਮਾਤਾ ਜੀ ਦੇ ਨਾਲ ਆ ਕੇ ਜੋ ਸੂਬਾ ਵਜ਼ੀਰ ਖਾਂ ਦੀ ਕੈਦ ਵਿੱਚ ਹੁੰਦਿਆਂ ਹੋਇਆਂ, ਜਿਵੇਂ ਪਿੱਛੇ ਸਥਾਨ ਹੈ ਜਿੱਥੇ ਹਵਾਲਾਤ ਬਣੀ ਹੋਈ ਹੈ, ਜਿਹੜੀ ਜੇਲ੍ਹ ਬਣੀ ਹੋਈ ਹੈ, ਹਾਂ, ਉੱਥੋਂ ਹੋ ਕੇ ਅੱਗੇ ਆ ਕੇ ਇੱਥੇ ਸਰਹੰਦ ਦੀ ਧਰਤੀ ਤੇ ਉਹਨਾਂ ਦੀ ਪੇਸ਼ੀ ਹੁੰਦੀ ਹੈ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਜਾਂਦਾ ਹੈ ਔਰ ਬੜੀ ਇੱਕ ਅਦੁੱਤੀ ਸ਼ਹਾਦਤ ਹੈ। ਸੰਸਾਰ ਦੇ ਵਿੱਚ ਇਹਦੇ ਨਾਲ ਦੀ ਸ਼ਹਾਦਤ ਦਾ ਕਿਧਰੇ ਵੀ ਕੋਈ ਜ਼ਿਕਰ ਨਹੀਂ ਮਿਲਦਾ, ਨਾ ਹੋਈ ਹੈ ਔਰ ਨਾ ਕਦੇ ਹੋਵੇਗੀ। ਔਰ ਹਰ ਸਾਲ ਹੀ ਸ਼ਹੀਦੀ ਪੰਦਰਵਾੜਾ ਇਹਨਾਂ ਮਹਾਨ ਸ਼ਹੀਦਾਂ ਦੀ ਪਾਵਨ ਯਾਦ ਵਿੱਚ ਮਨਾਇਆ ਜਾਂਦਾ ਹੈ। ਔਰ ਇਸ ਪੰਦਰਵਾੜੇ ਦੇ ਦਿਨਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਵੀ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜੇ ਖੁਸ਼ੀ ਦੇ ਕਾਰਜ ਨੇ ਉਹ ਨਾ ਕੀਤੇ ਜਾਣ, ਕੋਈ ਵਿਆਹ ਨਾ ਕੀਤੇ ਜਾਣ, ਕੋਈ ਜਨਮ ਦਿਨ ਨਾ ਮਨਾਏ ਜਾਣ, ਕੋਈ ਪਾਰਟੀਆਂ ਨਾ ਕੀਤੀਆਂ ਜਾਣ, ਨਵੇਂ ਮਕਾਨਾਂ ਦੀ ਨੀਂਹ ਨਾ ਰੱਖੀ ਜਾਏ, ਕੋਈ ਨਵੀਆਂ ਵਸਤੂਆਂ ਦੀ ਖਰੀਦ ਨਾ ਕੀਤੀ ਜਾਏ ਔਰ ਕਿਸੇ ਪ੍ਰਕਾਰ ਦੇ ਲੰਗਰਾਂ ਦੇ ਵਿੱਚ ਮਿਸ਼ਠਾਨ ਪਦਾਰਥ ਜਿਹੜੇ ਨੇ ਉਹ ਬਿਲਕੁਲ ਨਾ ਪਰੋਸੇ ਜਾਣ। ਇਹਨਾਂ ਦਿਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਦਿਆਂ ਹੋਇਆਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਨੂੰ ਬਹੁਤ ਹੀ ਬਹੁਤ ਹੀ ਸਾਦਗੀ ਅਤੇ ਨਾਮ ਜਪਦਿਆਂ ਹੋਇਆਂ ਇਹ ਜਿਹੜਾ ਪੰਦਰਵਾੜਾ ਹੈ ਇਹਨੂੰ ਮਨਾਉਣਾ ਚਾਹੀਦਾ ਹੈ। ਔਰ ਖਾਸ ਕਰਕੇ ਸਾਡੇ ਬੱਚਿਆਂ ਨੂੰ, ਸਾਡੇ ਵੀਰਾਂ ਨੂੰ, ਨੌਜਵਾਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਵੀ ਚਮਕੌਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਉਣਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਵਾਸਤੇ ਆਉਣਾ ਹੈ, ਉਹ ਬੜੀ ਹੀ ਸ਼ਰਧਾ ਔਰ ਸਤਿਕਾਰ ਨਾਲ ਇਸ ਧਰਤੀ ਤੇ ਆਉਣ। ਇੱਕ ਮੇਲੇ ਦੇ ਰੂਪ ਵਿੱਚ ਇੱਥੇ ਬਿਲਕੁਲ ਆਉਣ ਦੀ ਖੇਚਲ ਨਾ ਕਰਨ, ਬੜੀ ਸਾਦਗੀ ਦੇ ਨਾਲ ਆਉਣ। ਅਕਸਰ ਰਿਪੋਰਟਾਂ ਮਿਲਦੀਆਂ ਨੇ ਕਿ ਨੌਜਵਾਨ ਵੀਰ ਮੋਟਰਸਾਈਕਲਾਂ ਤੇ ਚੜ੍ਹ ਕੇ ਪਟਾਕੇ ਮਾਰਦੇ ਹੋਏ, ਤਿੰਨ ਤਿੰਨ ਚਾਰ ਚਾਰ ਜਾਣੇ ਹੁੜਦੰਗ ਕਰਦੇ ਹੋਏ, ਹੁੱਲੜਬਾਜ਼ੀ ਕਰਦੇ ਹੋਏ ਔਰ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਆਵਾਜ਼ 'ਚ ਸਪੀਕਰ ਲਾ ਲਾ ਕੇ ਜਿਹੜਾ ਇੱਥੇ ਆਉਣ ਦਾ ਯਤਨ ਕਰਦੇ ਨੇ, ਉਹ ਐਸਾ ਬਿਲਕੁਲ ਨਾ ਕਰਨ। ਬੜੀ ਸਾਦਗੀ ਦੇ ਨਾਲ ਨਾਮ ਜਪਦਿਆਂ ਹੋਇਆਂ ਉਹਨਾਂ ਸ਼ਹੀਦਾਂ ਨੂੰ ਸਿਰ ਝੁਕਾ ਕੇ ਘਰ ਤੋਂ ਤੁਰਨ ਔਰ ਇੱਥੇ ਪਹੁੰਚ ਕਰਕੇ ਵੀ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋ ਕੇ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ।
ਸਵਰਨ ਸਿੰਘ ਚੌੜਾ ਨੂੰ ਇੱਕ ਪੰਥ ਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਹੈ ਜੀ, ਉਹਦੇ ਬਾਰੇ?
ਕੱਲ੍ਹ ਕਾਰਜਕਾਰੀ ਦੀ ਮੀਟਿੰਗ ਵੀ ਹੋਈ ਹੈ ਸ਼੍ਰੋਮਣੀ ਕਮੇਟੀ ਦੀ।
ਕੋਈ ਮੀਟਿੰਗ ਕਰਾਂਗੇ, ਸੋਚਾਂਗੇ ਉਸ ਬਾਰੇ। ਬਾਅਦ ਚ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਇਹ ਪਾਵਨ ਸਥਾਨ ਦੀਵਾਨ ਟੋਡਰਮਲ ਨੇ ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕਰਕੇ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਇਹ ਥਾਂ ਖਰੀਦਿਆ, ਜਿਸ ਨੂੰ ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ। ਇਸ ਸਥਾਨ ਤੇ ਬਾਬਾ ਬਲ ਜੀ, ਬਾਬਾ ਗੁਰਿੰਦਰ ਸਿੰਘ ਜੀ, ਸੋ ਉੱਪਰ ਗੁੰਮਟ ਜਿਹੜੇ ਨੇ ਉਹ ਸੋਨੇ ਦੇ ਤਿਆਰ ਕਰ ਰਹੇ ਨੇ, ਜਿਸ ਦੇ ਵਿੱਚ ਅੱਜ ਸਿੰਘ ਸਾਹਿਬਾਨ ਆਣ ਕਰਕੇ ਹਾਜ਼ਰੀ ਭਰੀ ਅਤੇ ਸਰਦਾਰ ਜਗਦੀਪ ਸਿੰਘ ਚੀਮਾ, ਸਰਦਾਰ ਅਵਤਾਰ ਸਿੰਘ ਜੀ ਰਿਆ ਤੇ ਹੋਰ ਸਾਰੇ ਮੈਂਬਰ ਸਾਹਿਬਾਨ ਇੱਥੇ ਹਾਜ਼ਰ ਹੋਏ। ਇਹ ਸੋਨੇ ਦੀ ਸੇਵਾ ਚੱਲ ਰਹੀ ਹੈ। ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਉੱਪਰ ਗੁੰਮਟ ਸੋਨੇ ਦੇ ਬਣ ਰਹੇ ਨੇ। ਸੋ ਸੇਵਾ ਜਿਹੜੀ ਹੈ ਸੰਗਤ ਹੀ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਮੈਨੇਜਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਇਹ ਵੱਡੇ ਪੱਧਰ ਤੇ ਸੇਵਾ ਸਮੁੱਚਾ ਪੰਥ ਸੋ ਆਪਣੇ ਤਿਲ ਫੁੱਲ ਭੇਟਾ ਕਰਕੇ ਸੇਵਾ ਕਰ ਰਿਹਾ। ਸਾਨੂੰ ਯੋਗਦਾਨ ਪਾਉਣਾ ਵੀ ਚਾਹੀਦਾ। ਦੀਵਾਨ ਟੋਡਰਮਲ ਨੇ ਏਡੀ ਵੱਡੀ ਸੇਵਾ ਕੀਤੀ ਹੈ, ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕੇ ਸਭ ਤੋਂ ਮਹਿੰਗੇ ਮੁੱਲ ਧਰਤੀ ਖਰੀਦੀ ਹੋਵੇ, ਦੁਨੀਆ ਦਾ ਸਭ ਤੋਂ ਮਹਿੰਗਾ ਸਥਾਨ ਹੋਵੇ, ਤਾਂ ਆਪਾਂ ਨੂੰ ਇਹ ਸੇਵਾ ਤਨ ਮਨ ਧਨ ਕਰਕੇ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸੋਨੇ ਦੀ ਜਿਹੜੀ ਸੇਵਾ ਹੈ, ਉਹਦੀ ਆਰੰਭਤਾ ਜਿਹੜੀ ਪਹਿਲਾਂ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਕਮੇਟੀ ਗੁਰਦੁਆਰਾ ਆਏ ਸੀਗੇ ਔਰ ਅੱਜ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਅਰਦਾਸ ਵਿੱਚ ਸ਼ਾਮਲ ਹੋ ਕੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਕਰਕੇ ਗਏ ਨੇ। ਗਿਆਨੀ ਅਤਰ ਸਿੰਘ ਹੋਰਾਂ ਨੇ ਠੀਕ ਕਿਹਾ ਇਹ ਜਿਹੜੀ ਜਗ੍ਹਾ ਹੈ, ਇਹ ਦੁਨੀਆ ਦੀ ਸਿੱਖ ਕੌਮ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਹੈ, ਜਿਹੜੀ ਜਗ੍ਹਾ ਸੰਸਕਾਰ ਵਾਸਤੇ ਖੜੀਆਂ ਮੋਹਰਾਂ ਕਰਕੇ, ਸੋਨੇ ਦੀਆਂ ਖੜੀਆਂ ਮੋਹਰਾਂ ਕਰਕੇ ਇਹ ਜਗ੍ਹਾ ਲਈ ਗਈ ਸੀ। ਅੱਜ ਇਸ ਜਗ੍ਹਾ ਤੇ ਜਿਹੜੇ ਗੁਰੂ ਮਹਾਰਾਜ ਦੇ ਉੱਪਰ ਗੁੰਮਟ ਹੈ, ਉਹਦੇ ਵਿੱਚ ਜਿਹੜੇ ਪੱਤਰੇ ਨੇ ਸੋਨੇ ਦੇ, ਉਹ ਚੜਾਏ ਜਾ ਰਹੇ ਆ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਅਪੀਲ ਕਰਦਾ ਵੀ ਇਹਦੇ ਵਿੱਚ ਤਿਲ ਫੁੱਲ ਜਿਹੜਾ ਪਾਉਣਾ ਆਪਣਾ ਜ਼ਰੂਰੀ ਹੈ। ਤਿਲ ਫੁੱਲ ਪਾ ਕੇ, ਇਹਦੇ ਵਿੱਚ ਯੋਗਦਾਨ ਪਾ ਕੇ ਗੁਰੂ ਦਾ ਜਿਹੜਾ ਆਸ਼ੀਰਵਾਦ ਹੈ, ਕਿਉਂਕਿ ਇਹ ਜਗ੍ਹਾ ਸੋਨੇ ਨਾਲ ਹੀ ਖਰੀਦੀ ਗਈ ਸੀ ਔਰ ਅੱਜ ਜਿਹੜੇ ਪੱਤਰੇ ਚੜਾਏ ਜਾ ਰਹੇ ਨੇ, ਉਸੇ ਤਰੀਕੇ ਨਾਲ ਮੈਂ ਉਹ ਦਿਨ ਯਾਦ ਕਰਦੇ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਵੀ ਬਾਬਾ ਜੀ ਬਲ ਜੀ, ਬਾਬਾ ਗੁਰਿੰਦਰ ਸਿੰਘ, ਇਹਨਾਂ ਨੇ ਜਿਹੜੀ ਇਹ ਰਮਤ ਹੈ ਇਹ ਕੀਤੀ ਹੈ। ਯੋਗਦਾਨ ਸਮੁੱਚੀ ਸੰਗਤ ਦਾ, ਉਹਨਾਂ ਦੇ ਸਾਥੀਆਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਸਾਨੂੰ ਸੁੱਤਿਆਂ ਨੂੰ ਤੁਸੀਂ ਜਗਾਇਆ ਔਰ ਇਹ ਜਿਹੜੀ ਸੋਨੇ ਦੀ ਸੇਵਾ ਹੈ, ਇਹਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਤੇ ਆਪਣੇ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਦੇ ਸਰਵਉੱਚ ਅਦਾਲਤ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਅੱਜ ਜੋਤੀ ਸਰੂਪ ਸਾਹਿਬ ਵਿਖੇ ਪਹੁੰਚੇ ਸੀ। ਅੱਜ ਜਿਹੜੀ ਸੋਨੇ ਦੀ ਗੁੰਮਟਾਂ ਦੀ ਸੇਵਾ ਹੈ, ਉਹਨਾਂ ਦੀ ਆਰੰਭਤਾ ਕੀਤੀ ਹੈ ਔਰ ਜਿੱਥੇ ਉਹਨਾਂ ਨੇ ਇਹਨਾਂ ਦੀ ਆਰੰਭਤਾ ਕੀਤੀ ਹੈ, ਉੱਥੇ ਉਹਦੇ ਨਾਲ ਨਾਲ ਮਾਊਂਟ ਐਵਰੈਸਟ ਚੋਟੀ ਤੇ ਸਾਡੇ ਸਰਦਾਰ ਮਲਕੀਤ ਸਿੰਘ, ਜਿਹੜੇ ਕਿ ਉੱਥੇ ਖਾਲਸੇ ਦਾ ਨਿਸ਼ਾਨ ਸਾਹਿਬ ਚੜ੍ਹਾ ਕੇ ਆਏ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਹੈ। ਔਰ ਮੈਂ ਜਿੱਥੇ ਸਿੰਘ ਸਾਹਿਬ ਦਾ ਧੰਨਵਾਦੀ ਹਾਂ, ਉੱਥੇ ਜਿਹੜੇ ਸੋਨੇ ਦੀ ਸੇਵਾ ਕਰਾ ਰਹੇ ਨੇ ਉਹਨਾਂ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਸੇਵਾ ਉਹ ਕਰਾ ਰਹੇ ਨੇ। ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਇੱਕ ਬੇਨਤੀ ਕਰਦਾ ਕਿ ਹੁਣ ਜਿਹੜਾ ਸ਼ਹੀਦੀ ਦਿਹਾੜੇ ਦਾ ਜਿਹੜਾ ਪੰਦਰਵਾੜਾ ਚੱਲ ਚੁੱਕਿਆ ਹੈ ਔਰ ਉਹਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਸਾਦੇ ਲਿਬਾਸ ਦੇ ਵਿੱਚ ਆ ਕੇ ਔਰ ਉਹਦੇ ਵਿੱਚ ਆਪਣਾ ਜਿਹੜਾ ਦਾਨ ਪਾਉਣ। ਔਰ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬਿਲਕੁਲ ਸਾਦੇ ਰੂਪ ਦੇ ਵਿੱਚ, ਲੰਗਰਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਸਾਦੇ ਰੂਪ ਦੇ ਵਿੱਚ ਆ ਕੇ ਆਪਾਂ ਨੇ ਜਿਹੜਾ ਪੰਦਰਵਾੜਾ ਇਹ ਮਨਾਉਣਾ ਹੈ, ਤਾਂ ਕਿ ਸਾਡੇ ਸ਼ਹੀਦਾਂ ਦੀ ਜਿਹੜੀ ਯਾਦ ਹੈ ਉਹਨੂੰ ਆਪਾਂ ਹਰੇਕ ਸਾਲ ਦੀ ਤਰ੍ਹਾਂ ਮਨਾ ਸਕੀਏ। ਔਰ ਸਮੁੱਚੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਵਿਖੇ ਗੁੰਬਦਾਂ ਦੀ ਸੋਨੇ ਦੀ ਸੇਵਾ, ਜਿਹਦੇ ਵਿੱਚ ਅੱਜ ਸਾਡੇ ਗਿਆਨੀ ਰਘਬੀਰ ਸਿੰਘ ਜੀ ਤਖਤ ਤੋਂ ਸਿੰਘ ਸਾਹਿਬ ਆਏ ਸੀ, ਉਹਨਾਂ ਨੇ ਆਰੰਭ ਕਰਵਾਈ ਹੈ। ਉਹਨਾਂ ਦੇ ਨਾਲ ਬਾਬਾ ਬਿਆਨਦਾਸ ਜੀ ਜੀਵਨਦਾਸ ਵਾਲੇ ਅਤੇ ਪਰਮਜੀਤ ਸਿੰਘ ਬਾਬਾ ਜੀ ਹੰਸਾਲੀ ਵਾਲੇ ਤੇ ਹੋਰ ਸਾਰੀ ਸੰਗਤ ਆਈ ਆ। ਸਾਰੀ ਸੰਗਤ ਨੂੰ ਸਹਿਯੋਗ ਦੀ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਇਸ ਮਹਾਨ ਕੁੰਭ ਵਿੱਚ ਆਪਣਾ ਤਿਲ ਫੁੱਲ ਪਾ ਕੇ ਆਪਣਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।